ਚਾਰ ਦੰਦ ਕੈਟਾਗਰੀਆਂ ਦੇ ਵਿੱਚ ਆਹ ਵੈੜੀ ਪਹਿਲੀ ਪੋਜੀਸ਼ਨ ਤੇ ਆਈ ਹੈ ਜੀ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਨਵੇਂ ਫਾਰਮਰ ਵੀਰ ਦੀ ਪਹਿਲੇ ਪੋਜੀਸ਼ਨ ਤੇ ਆਈ ਹੈਗੀ ਜੀ। ਲੇਵਾ ਜਿਹੜਾ ਅੱਡਰ ਵਗੈਰਾ ਲੱਗਿਆ ਹੋਇਆ ਇਹਨੂੰ, ਉਹ ਬਾ ਕਮਾਲ ਆ, ਬਹੁਤ ਜ਼ਿਆਦਾ ਸੋਹਣੀ ਆ। ਜਿਹੜਾ ਬਾਡੀ ਸਕੋਰ ਹਲਕਾ ਜਿਹਾ ਚਾਹੀਦਾ ਹੁੰਦਾ ਬਰੀਕ ਜਿਹੇ ਹੱਡਾਂ ਦੀ, ਉਹ ਚੀਜ਼ ਮੌਜ ਨਾਲ ਇਹ ਦੇਖੀ ਜਾਂਦੀ ਹੈਗੀ। ਦੂਜੀ ਪੋਜੀਸ਼ਨ ਤੇ ਆਹ ਵੈੜੀ ਆਈ ਹੈ ਜੀ। ਇਹ ਵੀ ਬਹੁਤ ਜ਼ਿਆਦਾ ਸੋਹਣੀ ਵੈੜੀ ਆ।
ਜੇਕਰ ਤੁਸੀਂ ਉਹਦੇ ਅੱਡਰ ਤੇ ਨਿਗਾਹ ਮਾਰੋਗੇ, ਉੱਤੋਂ ਲੈ ਕੇ ਥੱਲੇ ਤੱਕ ਜਿਹੜਾ ਉਹਦਾ ਸਾਈਜ਼ ਹੈ, ਇਸ ਰਿੰਗ ਦੇ ਵਿੱਚ ਇੰਨਾ ਵਧੀਆ ਲੇਵੇ ਦਾ ਸਾਈਜ਼ ਹੈ ਜਿਹੜਾ ਉਹ ਕਿਸੇ ਗਾਂ ਦਾ ਨਹੀਂ।
ਬਹੁਤ ਜ਼ਿਆਦੇ ਆ। ਤੀਜੇ ਨੰਬਰ ਵਾਲੀ ਵੀ ਦਿਖਾ ਦਿੰਨੇ ਆ ਜੀ ਤੁਹਾਨੂੰ। ਆਹ ਦੂਜੀ ਪਹਿਲੇ ਵਾਲੀ ਹੈਗੀ,
ਮੈਂ ਪਹਿਲਾਂ ਵੀ ਕਿਹਾ ਸੀ ਕਿ 50 ਨੰਬਰ ਸਿੱਧਿਆਂ ਗਾਵਾਂ ਨੂੰ ਆਪਣੀ ਇਸ ਕੁਆਲਿਟੀ ਕਰਕੇ ਦੱਬ ਲੈਗੀ।
ਆਹ ਆਈ ਹੈ ਜੀ ਤੀਜੇ ਨੰਬਰ ਤੇ।
ਦੂਜੇ ਨੰਬਰ ਵਾਲੇ ਦਾ ਖਾਨ ਡੇਰੀ ਫਾਰਮ ਵਾਲਾ ਦਾ ਦੂਜਾ ਨੰਬਰ ਹੈ, ਖਾਨ ਡੇਰੀ ਫਾਰਮ ਵਾਲਾ ਦੀ। ਸੋ ਕੋਈ ਵੀ ਗਾਂ
ਪ੍ਰਿੰਟ ਸਨੋਮੈਨ ਵਰਗਾ ਗਾ। ਬਾਕੀ ਸੀਮਨ ਦੀ ਡਿਟੇਲ ਪਤਾ ਨਹੀਂ ਕਿਹੜੇ ਦੀ ਹੈਗੀ। ਇਹ ਤੋਂ ਬਾਅਦ 10 ਤੱਕ ਨੀਲੇ ਫੁੱਲ ਹੁੰਦੇ ਨੇ, ਉਹ ਆਹ ਚੀਜ਼ ਹੁੰਦੀ ਹੈਗੀ ਨੀਲੇ ਫੁੱਲਾਂ ਦੇ ਵਿੱਚ।
ਪ੍ਰਧਾਨ ਜੀ ਬੈਠੇ ਅੱਗੇ ਨੂੰ ਆ ਜਾਓ ਜੀ, ਕਰੀਏ ਸ਼ੁਰੂ ਕਰ ਜੀ।
ਬਾਕੀ ਆਹ ਸੀਗੀ, ਆਹ ਸੀਗੀ। ਇਹ ਵੀ ਬਹੁਤ ਹਾਈਟ ਬਹੁਤ ਜ਼ਿਆਦਾ ਆ ਇਹ ਵੱਛੀ ਦੀ। ਬਾਕੀ ਹੱਡਾਂ ਦੀ ਜਿਹੜਾ ਲੇਵਾ ਅੱਡਰ ਲੱਗਿਆ ਹੁੰਦਾ, ਉਹ ਬਾ ਕਮਾਲ ਹੀ ਲੱਗਿਆ ਹੋਇਆ ਸਾਰੇ ਪਾਸਿਓਂ। ਬਹੁਤ ਜ਼ਿਆਦਾ ਸੁਨੱਖੀ ਵੈੜੀ ਹੈਗੀ ਇਹ ਵੀ।
ਡਾਕਟਰ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਸੈਂਟਰ ਗਵਰਨਮੈਂਟ ਤੋਂ ਸਾਡੇ ਦਰਮਿਆਨ ਪਹੁੰਚੇ ਆ।
ਇਹ ਉਹ ਨੇ ਗਈਆਂ ਜਿਹੜੀਆਂ ਟੌਪ 10 ਨੇਗੀਆਂ ਸਾਰੀਆਂ। ਤੁਸੀਂ ਦੇਖ ਸਕਦੇ ਹੋ, ਕੋਈ ਵੀ ਵੈੜੀ ਕਿਸੇ ਪਾਸਿਓਂ ਮਾਰ ਨਹੀਂ ਖਾਂਦੀ ਹੈਗੀ, ਪਰ ਮੁਕਾਬਲਾ ਜਿਵੇਂ ਆਪਾਂ ਗੋਰਾ ਕਹਿ ਕੇ ਹਟਿਆ ਵੀ ਬਹੁਤ ਤਕੜਾ ਕਲੈਸ਼ ਹੁੰਦਾਗਾ ਇੰਡੀਆ ਦੇ ਵਿੱਚ PDFA ਮੇਲੇ ਦੇ ਵਿੱਚ।
ਜਦੋਂ ਵੀ ਸੀਐਮ ਇੰਪੋਰਟ ਹੁੰਦਾ ਤਾਂ ਤਿਆਗੀ ਸਾਹਿਬ ਦੇ ਦਰਸ਼ਨ ਹੋਣੇ ਪਹਿਲਾਂ ਬਈ, ਉੱਥੋਂ ਗੱਲ ਕਰਦੇ ਨੇ ਸੋ ਬੜੇ ਤਹਿ ਦਿਲੋਂ ਧੰਨਵਾਦੀ ਆ ਡਾਕਟਰ ਕਿਸ਼ਨ ਤਿਆਗੀ ਜੀ ਵੀ ਇਸ ਲਈ ਬਹੁਤ ਵੱਡਾ ਇਹਨਾਂ ਦਾ ਕੰਟਰੀਬਿਊਸ਼ਨ ਹੈ ਸਾਡੇ ਇਸ ਡੇਅਰੀ ਬਰੀਡਿੰਗ ਪ੍ਰੋਗਰਾਮ ਦੇ ਵਿੱਚ।
ਇੱਕ ਇੱਕ ਅੱਧੇ ਅੱਧੇ ਪੁਆਇੰਟ ਦਾ ਫਰਕ ਹੁੰਦਾਗਾ। ਗਾਵਾਂ ਦੇ ਵਿੱਚ ਕੋਈ ਬਾਹਲਾ ਹੋਰ ਫਰਕ ਨਹੀਂ ਹੁੰਦਾ ਹੈਗਾ, ਕਿਉਂਕਿ ਗਾਵਾਂ ਦੀ ਤਿਆਰੀ ਸਾਰਿਆਂ ਦੀ ਬਹੁਤ ਚੰਗੀ ਹੁੰਦੀ ਹੈ ਬੜੀ ਬਈ।
ਅਸੀਂ welcome ਕਹਿੰਦੇ ਆ, ਜੀ ਆਇਆਂ ਕਹਿੰਦੇ ਆ। ਇਹ ਹਰ ਸਾਲ ਲਗਭਗ ਸਾਡੇ ਇਨਵੀਟੇਸ਼ਨ ਤੇ ਜ਼ਰੂਰ ਆਉਂਦੇ ਨੇ ਪੰਜਾਬ। Welcome, ਜੀ ਆਇਆਂ। ਅੱਜ ਦੇ ਜਿਹੜੇ ਇਸ ਕੈਟਾਗਰੀ ਦੇ ਇਨਾਮ ਲੈ ਕੇ ਆਓ ਫਸਟ ਵਾਲੇ ਨੂੰ ਬਈ। ਅਗਲਾ ਕੰਪੀਟੀਸ਼ਨ ਵੀ ਤਿਆਰ ਹੈ ਨਾਲ ਦੀ ਨਾਲ। ਮੁਰਾ
ਚਾਰ ਦੰਦ ਹੀ ਗਾਂ ਬਹੁਤ ਵੱਡੀ ਹੈਵੀ ਸਟਰਕਚਰ ਦੀ ਆ, ਲਗਭਗ ਹੋਊਗੀ ਮੈਨੂੰ ਲੱਗਦਾ ਇਹ 8-9 ਕੁਆਂਟਲ ਦੀ। ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਗਾਂ ਦੀ। ਬਾਕੀ ਉਧਰ ਪ੍ਰਾਈਜ਼ ਡਿਕਲੇਅਰ ਹੋ ਰਹੇ ਨੇਗੇ, ਮੈਨੇਜਮੈਂਟ ਸਾਰੀ ਸਟੇਜ ਤੇ ਆ ਗਈ ਤੇ ਉਹ ਆਈ ਹੈਗੀ ਤੀਜੇ ਨੰਬਰ ਤੇ ਗੁਰੀ ਜਰਸੀ ਵਾਲੀ।
ਮੁਰਾ ਝੋਟੀਆਂ ਖੀਰੀਆਂ ਦਾ ਅਗਲਾ ਕੰਪੀਟੀਸ਼ਨ ਹੈ, ਫਸਟ ਵਾਲਾ ਲੈ ਕੇ ਆਓ ਬਈ ਮਾੜਾ ਜਿਹਾ।
ਇਹ ਵੀ ਪ੍ਰਿੰਟ ਅੱਡਰ ਬਹੁਤ ਜ਼ਿਆਦਾ ਕੰਪੈਕਟ ਲੱਗਿਆ ਹੋਇਆ ਇਹਨੂੰ, ਲੀਨ ਜਾ, ਇਹਦੇ ਕਰਕੇ ਇਹ ਤੀਜੇ ਨੰਬਰ ਤੇ ਆਈ ਹੈਗੀ।
ਇਹ ਆਈ ਹੈਗੀ ਪਹਿਲੀ ਪੋਜੀਸ਼ਨ ਤੇ ਜੀ।
ਜਿਹੜਾ ਸਹੀ ਕਲੇਵੇ ਦੀ ਬਣਤਰ ਹੈ, ਉਹ ਇਸ ਗਾਂ ਦੇ ਵਿੱਚ ਬਾਖੂਬ ਹੈ।
ਦੇਖੋ ਜੀ, ਪਹਿਲੀ ਪੋਜੀਸ਼ਨ ਵਾਲੀ।
ਸੋ ਅੱਜ ਦੀ ਇਸ ਕੈਟਾਗਰੀ ਦੇ ਵਿੱਚ
ਆਹ ਜਵਾਕ ਦੀ ਵੀ ਆਈ ਹੈ ਜੀ।
ਚਾਰ ਦੰਦ ਤੱਕ ਦਾ ਮੁਕਾਬਲਾ ਸੀ, ਵਿੱਚ ਦੋ ਦੰਦ ਬਹੁਤੀਆਂ ਵਹਿੜਾਂ ਸੀ।
ਲਓ ਜੀ, ਫਸਟ ਪੋਜੀਸ਼ਨ ਤੇ ਜੀ ਸਿੱਧੂ ਡੇਅਰੀ ਫਾਰਮ ਵਾਲੇ ਆ ਜੀ।
ਸਾਹਮਣੇ ਦੇਖੋ ਜੀ ਸਰ।
ਲਓ ਜੀ, ਇਹ ਗਾਂ ਆਈ ਹੈ ਜੀ ਸੈਕੰਡ ਪੋਜੀਸ਼ਨ ਤੇ। ਬਹੁਤ ਜ਼ਿਆਦਾ ਚੰਗੀ ਤੇ ਹੈਵੀ ਸਟਰਕਚਰ ਦੀ ਗਾਂ ਜੀ ਇਹ ਵੀ, ਸੈਕੰਡ ਪੋਜੀਸ਼ਨ।
ਨੌਵਾਂ ਨੰਬਰ ਸੀਗਾ, ਨਾਮ ਬੋਲਣ ਤੋਂ ਰਹਿ ਗਿਆ ਸੀ, ਅਜੇ ਦੀ
ਇਹ ਆਈ ਹੈਗੀ ਜੀ ਤੀਜੇ ਤੇ। ਇਹ ਆਈ ਹੈ ਜੀ ਤੀਜੇ ਤੇ।
ਮਰਕੜੀਆਂ ਡੇਅਰੀ ਫਾਰਮ।
ਇਹ ਵੀ ਬਹੁਤ ਜ਼ਿਆਦਾ ਐਕਟਿਵ ਗਾਂ ਗੀ, ਜਿਹਨੂੰ ਆਪਾਂ ਚੁਸਤ ਚਲਾਕ ਜੀ ਕਹਿ ਦਿੰਦੇ ਹੁੰਦੇ ਨਾ, ਉਹ ਗਾਂ ਜੀ ਇਹ।
ਮਰਕੜੀਆਂ ਡੇਅਰੀ ਫਾਰਮ ਵਾਲਿਆਂ ਦਾ ਨੌਵਾਂ ਨੰਬਰ ਹੈ ਜੀ। ਤੀਜਾ ਨੰਬਰ ਹੈ ਗੁਰੀ ਜਰਸੀ, ਤੀਜਾ ਨੰਬਰ ਹੈ।
ਤੀਜੀ ਪੋਜੀਸ਼ਨ ਤੇ ਆਈ ਹੈ ਜੀ।
ਸਰ ਸਾਹਮਣੇ।
ਬਹੁਤ ਜ਼ਿਆਦਾ ਚੰਗੀ ਗਾਂ ਜੀ। ਬਾਕੀ ਮੈਂ ਜਿਵੇਂ ਸਵੇਰੇ ਵੀ ਕਿਹਾ ਸੀਗਾ, ਮਾਹੌਲ ਫੋਰਨਰ ਕੰਟਰੀਆਂ ਵਾਲਾ ਹੀ ਹੁੰਦਾ, ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਸ਼ੋਅ ਹੁੰਦੇ ਨੇ, ਕੈਟਲ ਫੇਅਰ ਹੁੰਦੇ ਨੇ, ਉਦਾਂ ਦਾ ਹੀ ਆ। ਥੱਲੇ ਚੌਲਾਂ ਦੀ ਛਿੱਲੀ ਜੀ, ਛਿਲਕਾ ਜਿਹਾ ਛਿੜਕਿਆ ਹੋਇਆ ਹੈਗਾ, ਕਿਉਂਕਿ ਜੇ ਬੈਠ ਬੂਠ ਜਾਵੇ ਪਸ਼ੂ ਲਿਬੜਦਾ ਨਹੀਂ ਹੈਗਾ, ਹੱਥ ਮਾਰੇ ਤੋਂ ਫੇਰ ਸਾਫ਼ ਹੋ ਜਾਂਦਾ ਹੁੰਦਾ, ਤਾਂ ਕਰਕੇ। ਬਾਕੀ ਇਹ ਸੋਹਣਾ ਵੀ ਲੱਗਦਾ। ਬਾਕੀ ਇਕੱਠ ਤੁਸੀਂ ਆਪ ਦੇਖ ਸਕਦੇ ਹੋ ਸਾਰੇ ਪਾਸੇ। ਇਹ ਰਿੰਗ ਛੋਟੀ ਰਹਿ ਗਈ, ਰਿੰਗ ਬਹੁਤ ਜ਼ਿਆਦਾ ਵੱਡੀ ਸੀਗੀ ਤੇ ਇੱਧਰ ਥੋੜਾ ਜਿਹਾ ਹੈ ਸੀਟ ਹੈਗੀ ਆ, ਪਰ ਇੱਧਰਲੀਆਂ ਦੋ ਪਾਸਿਆਂ 'ਚ ਤਾਂ।
ਅਗਲੇ ਤਿਆਰ ਹੋ ਵੀ ਮੋਹਰਾ ਝੋਟੀਆਂ।
ਇਹ ਚੱਲ ਪਈਆਂ ਜੀ ਇਹ ਤੋਂ ਬਾਅਦ ਚੌਥੇ ਤੋਂ ਲੈ ਕੇ 10ਵੀਂ ਪੋਜੀਸ਼ਨ ਤੱਕ ਜੀ, ਜਿਨ੍ਹਾਂ ਦੇ ਨੀਲੇ ਫੁੱਲ ਬੰਨੇ ਹੋਏ ਨੇ। ਗਾਵਾਂ ਇਹ ਵੀ ਬਹੁਤ ਜ਼ਿਆਦਾ ਸੋਹਣੀਆਂ ਸੀਗੀਆਂ। ਬੇਲ ਵਗੈਰਾ ਦੇਖੋ ਤੁਸੀਂ, ਕਿੰਨੀ ਜ਼ਿਆਦਾ ਬਰੀਕ ਅਤੇ ਕਿੰਨੀ ਜ਼ਿਆਦਾ ਸਿੱਧੀ ਹੈ ਇਹ ਗਾਂ ਦੀ। ਬਹੁਤ ਜ਼ਿਆਦਾ ਜੈਨੂਅਨ, ਜਿਵੇਂ ਆਪਾਂ ਕਹਿ ਦਿੰਦੇ ਸ਼ੁੱਧ ਬਰੀਡ, ਉਹ ਚੀਜ਼ ਇੱਥੇ ਦੇਖਣ ਨੂੰ ਮਿਲਦੀ ਹੈਗੀ ਆਪਾਂ ਨੂੰ।
ਗੁਰਮੀਤ ਸਿੰਘ ਤੇ ਯੂਪੀ ਦੀ ਗਾਂ ਹੈ।
ਤੇ ਜਿਹੜੀਆਂ 10 ਨੰਬਰ ਤੱਕ ਆਈਆਂ ਸੀ ਜੀ, ਉਹਨਾਂ ਨੂੰ ਸਰਟੀਫਿਕੇਟ ਦੇਣਗੇ। ਬਾਕੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ, ਅਗਲੀ ਰਿੰਗ ਦੀ ਆਪਾਂ ਹੋਰ ਵੀਡੀਓ ਬਣਾਵਾਂਗੇ ਵੱਡੀ। ਤੇ ਜੇ ਚੰਗੀ ਲੱਗੀ ਵੀਡੀਓ, ਕੰਟੈਂਟ ਚੰਗਾ ਲੱਗ ਰਿਹਾ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਤੇ ਲਾਈਕ ਜਰੂਰ ਕਰ ਦਿਆ ਕਰੋ ਸਾਰੇ ਭਰਾ। ਤੇ ਕਿਸੇ ਵੀ ਹੋਰ ਪਸ਼ੂ ਦੀ ਡਿਟੇਲ ਚਾਹੀਦੀ ਹੁੰਦੀ ਹੈ ਜਿਹੜੇ ਮੇਲੇ ਦੇ ਵਿੱਚ ਜਿੱਤੇ ਨੇ, ਉਹ ਕਮੈਂਟ ਕਰ ਦਿਆ ਕਰੋ, ਆਪਾਂ ਉਹਦੀ ਵੀਡੀਓ ਪਬਲਿਸ਼ ਜਰੂਰ ਕਰਿਆ ਕਰਾਂਗੇ। ਧੰਨਵਾਦ ਜੀ।